ਕੋਈ ਬਚਾਉਣ ਨਹੀਂ ਆ ਰਿਹਾ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੈਫ ਅਲੀ ਹੈ।
ਕੀ ਗੱਲ ਕੀ ਹੋਈ, ਦੱਸੋ ਮਾੜੀ ਜਿਹੀ।
ਭਾਈ, ਸਾਡਾ ਨਾਲ ਮੇਰੇ ਆਇਆ ਸੀਗਾ ਬ੍ਰਦਰ ਮੇਰਾ ਪੰਮਾ ਜੀ, ਉਹਦੇ ਮਾਰਕੁੱਟ ਹੋਈ ਹੈ, ਉਹਨਾਂ ਨਾਲ ਵੱਢ ਟੁੱਕ ਕੀਤੀ ਗਈ ਹੈ ਜੀ।
ਕੀ ਨਾਮ ਆ ਜਿਹੜਾ ਬ੍ਰਦਰ ਆ, ਕਿੱਥੋਂ ਰਹਿਣ ਵਾਲੇ ਹੋ ਤੁਸੀਂ, ਇੱਥੇ ਜਲੰਧਰ ਕੀ ਕਰਨ ਆਏ ਸੀਗੇ?
ਉਹਦਾ ਨਾਮ ਮੁਸਤਫਾ ਪੰਮਾ ਜੀ। ਅਸੀਂ ਜਲੰਧਰ ਆਏ ਸੀਗੇ, ਰਹਿਣ ਵਾਲੇ ਅਸੀਂ ਦੋਰਾਹੇ ਕੋਲੇ ਰਾਮਪੁਰ ਪਿੰਡ ਆ ਸਾਡਾ। ਤੇ ਅਸੀਂ ਐਸਐਸਪੀ ਦਫ਼ਤਰ ਆਏ ਸੀਗੇ ਇਨਕੁਆਇਰੀ ਲਵਾਉਣ। ਇਹਦੇ ਪੰਮੇ ਦੇ ਜਿਹੜਾ ਛੋਟਾ ਬ੍ਰਦਰ ਆ, ਉਹਦੇ ਤੇ ਇਨਕੁਆਇਰੀ ਲੱਗੀ ਹੋਈ, ਪਰਚਾ ਕਰਾਇਆ ਇਹਨਾਂ ਨੇ ਨਜਾਇਜ਼।
ਕੀ ਨਾਮ ਹੈ ਛੋਟੇ ਬ੍ਰਦਰ ਦਾ?
ਛੋਟੇ ਬ੍ਰਦਰ ਦਾ ਨਾਮ ਇਮਾਮ ਹੁਸੈਨ ਹੈ ਜੀ।
ਕਿਹੜਾ ਪਰਚਾ, ਕਿਸ ਮਾਮਲੇ 'ਚ ਹੈ?
ਉਹ ਭਾਈ ਪਰਚਾ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਇਹਦੇ ਬ੍ਰਦਰ ਨੂੰ ਹੀ ਪਤਾ ਜੀ।
ਠੀਕ ਹੈ, ਤੁਸੀਂ ਦੋਵੇਂ ਜਣੇ ਆਏ ਹੋਏ ਸੀ, ਪੰਮੇ ਤੇ ਤੁਸੀਂ ਦੋਵੇਂ?
ਮੈਂ ਇਹਦਾ ਫਰੈਂਡ ਹੀ ਹਾਂ ਜੀ, ਕਜ਼ਨ ਆ।
ਤੁਸੀਂ ਕੀ ਲੱਗਦੇ ਹੋ?
ਮੈਂ ਕਜ਼ਨ ਹੈ ਇਹਨਾਂ ਦਾ ਜੀ।
ਤੁਸੀਂ ਜਦੋਂ ਉੱਥੇ ਮੌਕੇ ਤੇ ਸੀਗੇ, ਇੱਥੇ ਖਾਣਾ ਖਾਣ ਆਏ
ਅਸੀਂ ਖਾਣਾ ਖਾਣ ਆਏ ਸੀਗੇ ਜੀ। ਪਿੱਛੋਂ ਅਸੀਂ ਜਦੋਂ ਰੋਡ ਕ੍ਰਾਸ ਕਰਨ ਲੱਗੇ, ਪਿੱਛੋਂ ਲਿਆ ਕੇ ਉਹਨਾਂ ਨੇ ਗੱਡੀ ਮਾਰੀ, ਬਹੁਤ ਤੇਜ਼ ਗੱਡੀ, ਘੱਟੋ ਘੱਟ 60-70 ਦੀ ਸਪੀਡ ਤੇ ਸੀਗੀ ਤੇ ਗੱਡੀ ਵਿੱਚ ਮਾਰੀ। ਇਹ ਇਹਨਾਂ ਨੂੰ ਘੱਟੋ ਘੱਟ 10 ਫੁੱਟ ਦੂਰ ਚੱਕ ਕੇ ਸੁੱਟਿਆ ਗੱਡੀ ਉੱਪਰ।
ਕਿੰਨੇ ਜਾਣੇ ਸੀਗੇ?
ਤੁਸੀਂ ਕਿੱਥੇ ਸੀਗੇ?
ਹਾਂਜੀ?
ਤੁਸੀਂ ਕਿੱਥੇ ਸੀਗੇ?
ਅਸੀਂ ਪੈਦਲ ਸੀਗੇ।
ਤੁਸੀਂ ਪੈਦਲ ਸੀ?
ਅਸੀਂ ਗੱਡੀ ਤੇ ਸੀ, ਗੱਡੀ ਅਸੀਂ ਪਰਲੇ ਪਾਸੇ ਪਾਰਕ ਕਰਕੇ ਇੱਧਰਲੇ ਪਾਸੇ ਆ ਰਹੇ ਸੀ, ਕ੍ਰਾਸ ਕਰ ਰਹੀ ਸੀ ਰੋਡ।
ਅੱਛਾ, ਪਾਰਕਿੰਗ ਕਰਕੇ ਗੱਡੀ ਲਗਾ ਕੇ ਉਸ ਤੋਂ ਬਾਅਦ ਤੁਸੀਂ ਖਾਣਾ ਖਾਣ ਦੀ ਦੁਕਾਨ ਤੇ ਜਾ ਰਹੇ ਸੀ, ਉਸ ਦੌਰਾਨ ਤੁਹਾਡੇ ਤੇ ਹਮਲਾ?
ਹਾਂਜੀ।
ਜਿਨ੍ਹਾਂ ਨੇ ਹਮਲਾ ਕੀਤਾ ਨੇ, ਉਹ ਜਾਣ ਪਛਾਣ ਕੀ ਹੈ?
ਉਹ ਜੰਡਿਆਲੇ ਤੋਂ ਆ ਜੀ, ਜਾਣ ਪਛਾਣ ਹੈ ਨਹੀਂ ਉਹਨਾਂ ਨਾਲ, ਅਣਪਛਾਤੇ ਨੇ, ਦੇਖ ਕੇ ਦੱਸ ਸਕਦਾ।
ਕੋਈ ਉਹਨਾਂ ਨਾਲ ਪੁਰਾਣੀ ਰੰਜਿਸ਼ ਵਗੈਰਾ ਸੀ ਭਾਈ ਦੀ?
ਭਾਜੀ, ਹੋ ਸਕਦਾ ਹੋਵੇ, ਇੰਨੀ ਗੱਲ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ ਜੀ।
ਤੁਹਾਡੇ ਦੋਸਤ ਦੇ ਹਾਲਾਤ ਕਿਹੋ ਜਿਹੇ ਨੇ?
ਭਾਜੀ, ਨਾਜ਼ੁਕ ਆ ਜੀ, ਸੱਟਾਂ ਸੁੱਟਾਂ ਕਾਫੀ ਵੱਜੀਆਂ ਹੋਈਆਂ ਨੇ।
ਕਿ ਜਿਹੜੇ ਲੜਕੇ ਆਏ ਸੀ, ਉਹਨਾਂ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਸੀਗੇ?
ਸੀਗੇ ਭਾਈ, ਕਿਰਪਾਨਾਂ ਸੀਗੀਆਂ ਉਹਨਾਂ ਦੇ ਹੱਥ 'ਚ।
ਕਿੰਨੇ ਜਣੇ ਸੀਗੇ?
ਉਹ ਸੀਗੇ ਜੀ, ਚਾਰ ਤੋਂ ਪੰਜ ਜਣੇ ਸੀਗੇ।
ਕਿੱਦਾਂ ਆਏ ਸੀ? ਗੱਡੀ 'ਚ ਆਏ ਸੀ ਜਾਂ ਪੈਦਲ?
ਉਹ ਗੱਡੀ ਤੇ ਸੀਗੇ।
ਨਹੀਂ, ਤੁਸੀਂ ਕਹਿ ਰਹੇ ਹੋ ਜੰਡਿਆਲੇ ਤੋਂ ਹੈਗੇ, ਤੁਸੀਂ ਉਹਨਾਂ ਨੂੰ ਜਾਣਦੇ ਹੈਗੇ ਹੋ?
ਨਹੀਂ ਭਾਜੀ, ਉਹਨੇ ਦੱਸਿਆ ਜੀ ਮੈਨੂੰ, ਪਹਿਲਾਂ ਦੱਸਿਆ ਸੀਗਾ ਵੀ ਸਾਡੀ ਇੱਦਾਂ ਗੱਲਬਾਤ ਆ, ਪਰਚਾ ਉਹਨਾਂ ਨੇ ਕਰਾਇਆ ਹੋਇਆ, ਪਤਾ ਇਹ ਕਰਕੇ।
ਕੋਈ ਗੱਡੀ ਦਾ ਨੰਬਰ?
ਦੂਸਰੀ ਪਾਰਟੀ ਵੀ ਅੱਜ ਐਸਪੀ ਆਫਿਸ ਆਈ ਸੀਗੀ ਕਿ ਤੁਸੀਂ
ਨਹੀਂ, ਨਹੀਂ, ਨਹੀਂ ਜੀ, ਅਸੀਂ ਇਕੱਲੇ ਸੀ।
ਕੋਈ ਗੱਡੀ ਵਗੈਰਾ ਵੇਖੀ, ਨੰਬਰ ਨੋਟ ਕੀਤਾ ਕਿ ਗੱਡੀ?
ਹਾਂਜੀ, ਗੱਡੀ ਸਵਿਫਟ ਗੱਡੀ ਸੀ।
ਨਹੀਂ, ਤੁਸੀਂ ਉਹਨੂੰ ਜਦੋਂ ਤੁਸੀਂ ਐਸਪੀ ਆਫਿਸ ਸੀਗੇ, ਉੱਥੇ ਦੇਖੀ ਉਹ ਗੱਡੀ ਉਹ ਵਾਲੀ?
ਨਹੀਂ, ਉਦੋਂ ਨਹੀਂ ਦੇਖੀ ਜੀ ਅਸੀਂ, ਉਦੋਂ ਨਹੀਂ ਦੇਖੀ, ਅਸੀਂ ਜਦੋਂ ਉਰੇ ਆਏ ਉਦੋਂ ਹੀ ਦੇਖੀ ਗੱਡੀ।
ਮਾਮਲਾ ਕੀ ਹੈ, ਕਲੀਅਰ ਕਰ ਦਿਓ ਥੋੜ੍ਹਾ ਜਿਹਾ।
ਦੇਖੋ ਜੀ, ਇੱਕ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਪ੍ਰਤਾਪ ਬਾਗ ਦੇ ਨੇੜੇ ਕਿ ਇੱਕ ਮੁੰਡੇ ਨੂੰ ਜਿਹੜਾ ਵਾ ਉਹਦੀ ਕਾਫੀ ਕੁੱਟਮਾਰ ਕੀਤੀ ਗਈ ਹੈ ਚਾਰ ਪੰਜ ਮੁੰਡਿਆਂ ਨੂੰ ਦੁਆਰਾ ਉੱਥੇ। ਤੇ ਮੁੰਡਿਆਂ ਦਾ ਨਾਮ ਹੁਣ ਤੱਕ ਜਿਹੜਾ ਪਤਾ ਚੱਲਿਆ ਉਹ ਮੁਸਤਫਾ ਪੰਮਾ ਹੈ। ਇਹ ਲੁਧਿਆਣੇ ਦਾ ਰਹਿਣ ਵਾਲਾ ਵਾ ਤੇ ਇਹ ਇੱਥੇ ਜਿਹੜਾ ਜਲੰਧਰ ਆਇਆ ਹੋਇਆ ਸੀਗਾ ਤੇ ਇਹਦੀ ਚਾਰ ਪੰਜ ਮੁੰਡਿਆਂ ਦੁਆਰਾ ਜਿਹੜੀ ਹੈ ਕਾਫੀ ਕੁੱਟਮਾਰ ਕੀਤੀ ਗਈ ਹੈ ਤੇ ਇਹਨੂੰ ਜਿਹੜਾ ਤੁਰੰਤ ਪ੍ਰਤਾਪ ਬਾਗ ਦੇ ਨੇੜੇ ਯੂਨਿਟੀ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਾਇਆ ਗਿਆ ਵਾ। ਫਿਲਹਾਲ ਇਹ ਐਮਰਜੈਂਸੀ ਦੇ ਵਿੱਚ ਹੈਗਾ ਵਾ, ਇਹਨੂੰ ਹਜੇ ਡਾਕਟਰ ਨੇ ਅਨਫਿਟ ਲਿਖਿਆ ਸਟੇਟਮੈਂਟ ਵਾਸਤੇ ਤੇ ਇਹਦੀ ਫੈਮਿਲੀ ਨਾਲ ਸਾਡਾ ਰਾਬਤਾ ਹੋਇਆ ਵਾ, ਉਹ ਵੀ ਜਲੰਧਰ ਆ ਰਹੇ ਨੇ ਤੇ ਜਿੱਦਾਂ ਹੀ ਉਹ ਆਉਂਦੇ ਨੇ ਤੇ ਉਹਨਾਂ ਤੋਂ ਅੱਗੇ ਮਾਮਲਾ ਕਲੀਅਰ ਕੀਤਾ ਜਾਏਗਾ ਤੇ ਇਹਦੇ ਉੱਤੇ FIR register ਕਰਕੇ ਜਿਹੜੀ ਇਹਦੀ ਤਫਤੀਸ਼ ਕੀਤੀ ਜਾਏਗੀ।
ਪਤਾ ਲੱਗੇ ਬੰਦੇ ਕੌਣ ਸੀਗੇ?
ਨਹੀਂ ਜੀ, ਹਜੇ ਇਹੀ ਸਮਝ ਦੇ ਵਿੱਚ ਆਇਆ ਵਾ ਕਿ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੇ ਚਲਦੇ ਕੋਈ ਚਾਰ ਪੰਜ ਮੁੰਡਿਆਂ ਨੇ ਆ ਕੇ ਜਿਹੜੀ ਇਹਦੇ ਨਾਲ ਕੁੱਟਮਾਰ ਕੀਤੀ ਹੈ। ਬਾਕੀ CCTV footage ਜਿਹੜੀ ਹੈ ਅਸੀਂ ਕਢਵਾ ਲਈ ਹੈ ਤੇ ਉੱਥੇ ਲੋਕਲਸ ਨੇ ਵੀ ਜਿਹੜੀ ਵੀਡੀਓ ਬਣਾਈ ਸੀਗੀ, ਉਹ ਸਾਡੇ ਕੋਲ ਆ ਗਈਆਂ ਨੇ। ਸਾਡੇ ਤਫਤੀਸ਼ੀ ਅਫਸਰ ਮੌਕੇ ਤੇ ਹੀ ਨੇ ਤੇ ਅੱਗੇ ਜਿਹੜੀ ਹੈ FIR register ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੁਸੀਂ ਨਾਲ ਸੀਗੇ ਉਸ ਵੇਲੇ ਮੁਸਤਫਾ ਦੇ? ਕੀ ਮਾਮਲਾ ਸਾਰਾ, ਥੋੜੀ ਵਿਸਤਾਰ ਦੀ ਜਾਣਕਾਰੀ ਦਿਓ।
ਭਾਜੀ, ਮਾਮਲਾ ਪਤਾ ਨਹੀਂ ਕੀ ਹੈ ਜੀ। ਅਸੀਂ ਇਹ ਜਿਹੜਾ ਹੈ ਨਹੀਂ ਪਰੌਂਠਾ ਨਾਨ ਵਾਲਾ, ਅਸੀਂ ਗੱਡੀ ਪਰਲੇ ਪਾਸੇ ਲਾ ਕੇ ਇੱਧਰ ਆ ਰਹੇ ਸੀਗੇ, ਗੱਡੀ ਉਹਨਾਂ ਨੇ ਲਿਆ ਕੇ ਪਿੱਛੇ ਉਹਦੇ ਵਿੱਚ ਮਾਰੀ।
ਨਾਨ ਵਾਲੀ
ਮੈਂ ਥੋੜ੍ਹਾ ਜਿਹਾ ਅੱਗੇ ਸੀਗਾ, ਇਹ ਥੋੜ੍ਹਾ ਮੇਰੇ ਨਾਲ ਸੀ ਬੈਕ ਸਾਈਡ ਤੇ। ਗੱਡੀ ਇਹਦੇ ਵਿੱਚ ਮਾਰੀ ਬਹੁਤ ਜ਼ੋਰ ਨਾਲ, ਘੱਟੋ ਘੱਟ 10 ਫੁੱਟ ਚੱਕ ਕੇ ਡਿੱਗਿਆ ਇਹ ਮੁੰਡਾ ਜਾ ਕੇ ਪੰਮਾ, ਤੇ ਇਹਦੇ ਸਿਰ ਤੇ ਸੱਟ ਉਦੋਂ ਹੀ ਵੱਜੀ। ਅਸੀਂ ਉੱਠ ਕੇ ਭੱਜਣ ਲੱਗੇ ਤੇ ਉਹਨਾਂ ਨੇ ਪਿੱਛੇ ਕਿਰਪਾਨਾਂ ਸੀਗੀਆਂ ਉਹਨਾਂ ਦੇ ਹੱਥ 'ਤੇ, ਗੱਡੀ ਚੋਂ ਨਿਕਲ ਗਿਆ ਤੇ ਕਿਰਪਾਨਾਂ ਨਾਲ ਵਾਰ ਕਰ ਦਿੱਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਮੁਸਤਫਾ ਜਿਹੜਾ ਪੰਮਾ ਮੈਂ ਇਹ ਵੀ ਕਿੱਥੋਂ ਰਹਿਣ ਵਾਲਾ, ਤੇ ਜਲੰਧਰ ਤੁਸੀਂ ਕਿਉਂ ਆਏ ਸੀਗੇ ਇਸ ਜਗ੍ਹਾ ਤੇ?
ਅਸੀਂ ਦੋਰਾਹੇ ਕੋਲੇ ਹੀ ਪਿੰਡ ਰਾਮਪੁਰ ਤੇ ਰਹਿਣ ਵਾਲੇ ਹਾਂ ਜੀ। ਅਸੀਂ ਉਰੇ ਆਏ ਸੀਗੇ SSP ਦਫ਼ਤਰ।
ਠੀਕ ਹੈ।
ਇਹਨਾਂ ਦੇ ਬ੍ਰਦਰ ਤੇ ਪੰਮੇ ਦੇ ਜਿਹੜਾ ਛੋਟਾ ਬ੍ਰਦਰ ਆ, ਉਹਦੇ ਤੇ ਪਰਚਾ ਕਰਾਇਆ ਇਹਨਾਂ ਨੇ ਨਜਾਇਜ਼ ਹੀ।
ਕਿੰਨਾਂ ਨੇ ਕਰਵਾਇਆ?
ਇਹਨਾਂ ਨੇ, ਜਿਹੜੇ ਨੇ ਅੱਜ ਮਾਰਕੁੱਟ ਕੀਤੀ ਆ।
ਤੇ ਕੌਣ ਨੇ, ਕੁਛ ਇਹਨਾਂ ਦਾ ਨਾਮ ਪਤਾ ਕੁਛ?
ਇਹ ਨਾਮ ਪਤਾ ਭਾਈ ਜੰਡਿਆਲੇ ਤੋਂ ਨੇ, ਇੰਨਾ ਪਤਾ ਵਾ, ਉਦਾਂ ਪਛਾਣ ਨਹੀਂ ਹੈਗੀ।
ਠੀਕ ਹੈ।
ਤੇ ਪਰਚਾ ਉਸੇ SSP ਦਫ਼ਤਰ ਇਨਕੁਆਇਰੀ ਲੱਗੀ ਹੋਈ ਆ, ਉਹਦੇ ਡਾਕੂਮੈਂਟ ਦੇਣ ਆਏ ਸੀਗੇ। ਐਸ ਉਹਦੇ ਚੱਕਰ 'ਚ ਆਏ ਸੀਗੇ, ਇਨਕੁਆਇਰੀ ਦੇ ਚੱਕਰ 'ਚ।
ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਖਾਣਾ ਖਾਣ ਆਏ ਤੇ ਪਿੱਛੋਂ ਆ ਕੇ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ, ਖਾਣਾ ਖਾਣ ਆਏ ਸੀਗੇ, ਉਸ ਤੋਂ ਬਾਅਦ ਪਿੱਛੋਂ ਆ ਕੇ ਹਮਲਾ ਕੀਤਾ।
ਕਿੰਨੇ ਲੋਕ ਸਨ ਜਿਨ੍ਹਾਂ ਨੇ ਹਮਲਾ ਕੀਤਾ ਤੇ ਹਥਿਆਰ ਕਿਹੋ ਜਿਹੇ ਸੀ ਉਹਨਾਂ ਦੇ ਹੱਥ 'ਚ?
ਭਾਜੀ, 4 ਤੋਂ 5 ਜਣੇ ਸੀਗੇ ਜੀ ਤੇ ਹਥਿਆਰ ਉਹਨਾਂ ਦੇ ਕਿਰਪਾਨਾਂ ਸੀਗੀਆਂ ਹੱਥ 'ਚ।
ਹੁਣ ਇਸ ਵੇਲੇ ਹਾਲਾਤ ਕਿੱਦਾਂ ਦੇ ਨੇ ਪੰਮੇ ਦੇ?
ਹਾਲਾਤ ਭਾਜੀ ਨਾਜ਼ੁਕ ਨੇ, ਬੋਲ ਨਹੀਂ ਰਹੇਗਾ ਜੀ, ਉਹਤੇ ਸੱਟਾਂ ਕਾਫੀ ਸੀਗੀਆਂ।
ਠੀਕ ਹੈ। ਇਸ ਵਕਤ ਮੈਂ